ਸਤਿ ਸ਼੍ਰੀ ਅਕਾਲ। ਅੱਜ ਅਸੀਂ ਇੱਕ ਬਹੁਤ ਅਹਿਮ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ।
ਹਾਂਜੀ, ਸਤਿ ਸ੍ਰੀ ਅਕਾਲ।
ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਾਢੇ ਤਿੰਨ ਸੌਵੀਂ ਸ਼ਹੀਦੀ ਸ਼ਤਾਬਦੀ।
ਹੂੰ ਹੂੰ
ਇਸ ਦੇ ਆਲੇ ਦੁਆਲੇ ਨਾ ਕਾਫੀ ਕੁਝ ਹੋ ਰਿਹਾ ਹੈ, ਕਈ ਐਲਾਨ ਹੋਏ ਨੇ।
ਬਿਲਕੁਲ।
ਸਾਡੇ ਕੋਲ ਇੱਕ YouTube video report ਹੈ ਜਿਸ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਾਹਿਬ ਦੇ ਵਿਚਾਰ ਨੇ, ਸ਼੍ਰੋਮਣੀ ਕਮੇਟੀ ਦੀਆਂ ਤਿਆਰੀਆਂ ਬਾਰੇ ਗੱਲ ਹੈ ਤੇ ਪੰਜਾਬ ਸਰਕਾਰ ਦਾ ਕੀ ਰੋਲ ਹੈ ਉਹਦੀ ਵੀ ਗੱਲ ਹੈ।
ਹੂੰ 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 ਹਾਂ, ਕਾਫੀ ਕੁਝ ਹੈ ਉਸ ਰਿਪੋਰਟ 'ਚ।
ਹਾਂਜੀ, ਤਾਂ ਮਕਸਦ ਇਹੀ ਹੈ ਕਿ ਆਪਾਂ ਇਸ ਸਾਰੀ ਜਾਣਕਾਰੀ ਨੂੰ ਨਾ ਥੋੜਾ ਖੋਲ ਕੇ ਦੇਖੀਏ, ਸਮਝੀਏ ਕਿ ਮੁੱਖ ਗੱਲਾਂ ਕੀ ਨੇ, ਅਲੱਗ-ਅਲੱਗ ਪਹਿਲੂ ਕੀ ਕਹਿੰਦੇ ਨੇ ਤੇ ਅਸਲ 'ਚ ਇਹਨਾਂ ਦੇ ਮਾਅਨੇ ਕੀ ਨਿਕਲਦੇ ਨੇ।
ਬਿਲਕੁਲ। ਹੂੰ ਸਹੀ ਗੱਲ ਹੈ।
ਅੱਛਾ, ਚਲੋ ਫਿਰ ਸ਼ੁਰੂ ਕਰਦੇ ਹਾਂ।
ਜ਼ਰੂਰ, ਪਰ ਦੇਖੋ, ਇਸ ਗੱਲਬਾਤ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਨਾ ਇੱਕ ਚੀਜ਼ ਬਹੁਤ ਜ਼ਰੂਰੀ ਹੈ ਸਮਝਣੀ।
ਹੂੰ ਹਾਂਜੀ, ਦੱਸੋ।
ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਦਾ ਜਿਹੜਾ ਇਤਿਹਾਸਿਕ ਮਹੱਤਵ ਹੈ, ਇਹ ਸਿਰਫ ਕੋਈ ਘਟਨਾ ਨਹੀਂ ਸੀ।
ਬਿਲਕੁਲ।
ਇਹ ਤਾਂ ਮਤਲਬ ਮਨੁੱਖੀ ਹੱਕਾਂ ਲਈ, ਧਾਰਮਿਕ ਆਜ਼ਾਦੀ ਲਈ ਤੇ ਜ਼ੁਲਮ ਦੇ ਖਿਲਾਫ ਖੜਨ ਦੀ ਇੱਕ ਇੱਕ ਬਹੁਤ ਵੱਡੀ ਮਿਸਾਲ ਹੈ।
ਹਾਂ, ਹਿੰਦ ਦੀ ਚਾਦਰ ਐਵੇਂ ਨਹੀਂ ਕਿਹਾ ਜਾਂਦਾ।
ਬਿਲਕੁਲ, ਖਾਸ ਕਰਕੇ ਜਿਹੜਾ ਕਸ਼ਮੀਰੀ ਪੰਡਤਾਂ ਦੀ ਬੇਨਤੀ ਤੇ ਦਿੱਲੀ ਜਾ ਕੇ ਸ਼ਹਾਦਤ ਦੇਣਾ ਸੀ ਨਾ, ਉਹ ਦੱਸਦਾ ਕਿ ਗੁਰੂ ਸਾਹਿਬ ਦਾ ਸੰਦੇਸ਼ ਕਿੰਨਾ ਸਰਬ ਸਾਂਝਾ ਸੀ।
ਹੂੰ ਹਾਂਜੀ।
ਇਸ ਲਈ ਅੱਜ ਸਾਢੇ ਤਿੰਨ ਸੌ ਸਾਲ ਬਾਅਦ ਵੀ ਜਦੋਂ ਇਹ ਸ਼ਤਾਬਦੀ ਮਨਾਈ ਜਾ ਰਹੀ ਹੈ, ਇਹ ਸਿਰਫ ਇੱਕ ਰਸਮ ਨਹੀਂ।
ਨਹੀਂ, ਬਿਲਕੁਲ ਨਹੀਂ।
ਇਹ ਉਹਨਾਂ ਅਸੂਲਾਂ ਨੂੰ, ਉਹਨਾਂ ਸਿਧਾਂਤਾਂ ਨੂੰ ਮੁੜ ਯਾਦ ਕਰਨ ਦਾ, ਉਹਨਾਂ ਪ੍ਰਤੀ ਆਪਣੀ ਵਚਨਬੱਧਤਾ ਦੁਹਰਾਉਣ ਦਾ ਮੌਕਾ ਹੈ ਜਿਨ੍ਹਾਂ ਲਈ ਗੁਰੂ ਸਾਹਿਬ ਨੇ ਆਪਣਾ ਸਭ ਕੁਝ ਵਾਰ ਦਿੱਤਾ।
ਬਹੁਤ ਅਹਿਮ ਗੱਲ ਕੀਤੀ ਤੁਸਾਂ, ਇਹ ਪਿਛੋਕੜ ਸਮਝਣਾ ਬਹੁਤ ਜ਼ਰੂਰੀ ਸੀ। ਅੱਛਾ, ਹੁਣ ਆਉਂਦੇ ਹਾਂ ਤਾਜ਼ਾ ਹਾਲਾਤ ਤੇ।
ਹਾਂਜੀ।
ਤਾਂ ਜਿਹੜੀ ਰਿਪੋਰਟ ਸਾਡੇ ਕੋਲ ਹੈ ਉਹਦੇ ਮੁਤਾਬਿਕ ਜਿਹੜੇ ਮੁੱਖ ਸ਼ਤਾਬਦੀ ਸਮਾਗਮ ਨੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਯਾਨੀ S G P C ਕਰਵਾ ਰਹੀ ਹੈ।
ਹੂੰ ਜਿਵੇਂ ਕਿ ਆਮ ਤੌਰ ਤੇ ਹੁੰਦਾ ਹੈ।
ਹਾਂ, ਤੇ ਇਹ ਹੋ ਰਹੇ ਨੇ ਇਤਿਹਾਸਿਕ ਗੁਰਦੁਆਰਾ ਆਸ਼ੀਸ਼ਗੰਜ ਸਾਹਿਬ, ਸ਼੍ਰੀ AnandpurSahib ਵਿਖੇ।
ਠੀਕ।
ਖਬਰ ਇਹ ਹੈ ਕਿ ਉੱਥੇ ਸਾਰੇ ਪ੍ਰਬੰਧ ਮਤਲਬ ਲਗਭਗ ਪੂਰੇ ਹੋ ਚੁੱਕੇ ਨੇ, ਸੰਗਤਾਂ ਵੀ ਪਹੁੰਚਣੀਆਂ ਸ਼ੁਰੂ ਹੋ ਗਈਆਂ ਨੇ, ਨਗਰ ਕੀਰਤਨ ਵੀ ਆ ਰਹੇ ਨੇ।
ਹੂੰ ਹੂੰ
ਪਰ ਇਸੇ ਦੇ ਨਾਲ ਇੱਕ ਹੋਰ ਗੱਲ ਸਾਹਮਣੇ ਆਈ ਹੈ ਕਿ ਪੰਜਾਬ ਸਰਕਾਰ ਵੀ ਵੱਖਰੇ ਤੌਰ ਤੇ ਆਪਣੇ ਸਮਾਗਮ ਕਰ ਰਹੀ ਹੈ।
ਜੀ ਹੂੰ
ਇਹ ਇਹ ਥੋੜਾ ਅਜੀਬ ਨਹੀਂ? ਦੋ ਦੋ ਪ੍ਰਬੰਧ?
ਹਾਂ, ਇੱਥੇ ਤੇ ਗੱਲ ਥੋੜੀ ਜੀ ਕੀ ਕਹਿੰਦੇ ਨੇ ਪੇਚੀਦਾ ਹੋ ਜਾਂਦੀ ਹੈ।
ਅੱਛਾ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਕਾਰਜਕਾਰੀ ਜਥੇਦਾਰ ਨੇ, ਗਿਆਨੀ ਕੁਲਦੀਪ ਸਿੰਘ ਗੜਗੱਜ ਜੀ, ਉਹਨਾਂ ਨੇ ਇਸ ਤੇ ਬੜਾ ਸਪਸ਼ਟ ਤੇ ਸਖਤ ਸਟੈਂਡ ਲਿਆ ਹੈ।
ਹਾਂਜੀ। ਕੀ ਕਿਹਾ ਉਹਨਾਂ ਨੇ?
ਰਿਪੋਰਟ ਮੁਤਾਬਿਕ ਉਹਨਾਂ ਦਾ ਕਹਿਣਾ ਹੈ ਕਿ ਧਾਰਮਿਕ ਸਮਾਗਮ ਕਰਵਾਉਣਾ ਇਹ ਸਰਕਾਰਾਂ ਦਾ ਕੰਮ ਨਹੀਂ।
ਓ, ਸਿੱਧਾ ਹੀ ਕਿਹਾ?
ਹਾਂ, ਬਿਲਕੁਲ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਸਰਕਾਰ ਇਹ ਸਭ ਕੁਝ ਆਪਣੀ ਜ਼ਿੱਦ ਪੂਰੀ ਕਰਨ ਲਈ ਕਰ ਰਹੀ ਹੈ।
ਜ਼ਿੱਦ, ਇਹ ਸ਼ਬਦ ਤਾਂ ਕਾਫੀ ਭਾਰਾ ਹੈ। ਇਹ ਦੱਸਦਾ ਹੈ ਕਿ ਮਤਭੇਦ ਸਿਰਫ ਸਤਹੀ ਨਹੀਂ, ਡੂੰਘੇ ਨੇ।
ਬਿਲਕੁਲ। ਇਹ ਬਿਆਨ ਆਪਣੇ ਆਪ 'ਚ ਬਹੁਤ ਵੱਡਾ ਹੈ ਤੇ ਸਿੱਧਾ ਸਿੱਧਾ ਧਾਰਮਿਕ ਲੀਡਰਸ਼ਿਪ ਤੇ ਸੂਬਾ ਸਰਕਾਰ ਵਿਚਾਲੇ ਤਣਾਅ ਦਿਖਾਉਂਦਾ ਹੈ।
ਕੀ ਰਿਪੋਰਟ 'ਚ ਇਹ ਵੀ ਹੈ ਕਿ ਜਥੇਦਾਰ ਸਾਹਿਬ ਨੂੰ ਖਾਸ ਕਿਹੜੀਆਂ ਗੱਲਾਂ ਤੇ ਇਤਰਾਜ਼ ਹੈ? ਮਤਲਬ ਸਿਰਫ ਵੱਖਰਾ ਸਮਾਗਮ ਕਰਾਉਣ ਤੇ ਜਾਂ ਪ੍ਰਬੰਧਾਂ ਦੇ ਤਰੀਕੇ ਤੇ ਵੀ?
ਹਾਂ, ਇੱਥੇ ਇਹ ਗੱਲ ਦਿਲਚਸਪ ਹੈ। ਉਹਨਾਂ ਨੇ ਕੁਝ ਖਾਸ ਚੀਜ਼ਾਂ ਦਾ ਜ਼ਿਕਰ ਕੀਤਾ ਹੈ।
ਜਿਵੇਂ?
ਪਹਿਲੀ ਗੱਲ, ਉਹਨਾਂ ਨੇ ਸ਼ਹਿਰ ਭਰ 'ਚ ਪ੍ਰਸ਼ਾਸਨ ਵੱਲੋਂ ਜਿਹੜੇ ਵੱਡੇ-ਵੱਡੇ ਸਪੀਕਰ ਲਾਏ ਗਏ ਨੇ, ਉਹਨਾਂ ਤੇ ਸਖਤ ਇਤਰਾਜ਼ ਕੀਤਾ ਹੈ।
ਅੱਛਾ, ਸਪੀਕਰਾਂ ਤੇ?
ਹਾਂਜੀ, ਉਹਨਾਂ ਮੁਤਾਬਕ ਇਹ ਇਤਿਹਾਸ ਵਿੱਚ ਪਹਿਲਾਂ ਕਦੇ ਨਹੀਂ ਹੋਇਆ ਕਿ ਕਿਸੇ ਧਾਰਮਿਕ ਸਮਾਗਮ ਲਈ ਸਰਕਾਰ ਐ ਸਪੀਕਰ ਲਾਵੇ।
ਹੂੰ।
ਸ਼ਾਇਦ ਇਸ ਨੂੰ ਉਹ ਧਾਰਮਿਕ ਥਾਵਾਂ ਦੇ ਪ੍ਰਬੰਧ 'ਚ ਸਿੱਧੀ ਦਖਲਅੰਦਾਜ਼ੀ ਮੰਨ ਰਹੇ ਨੇ।
ਹਾਂ, ਹੋ ਸਕਦਾ ਹੈ।
ਤੇ ਉਹਨਾਂ ਨੇ ਇਹਨਾਂ ਸਪੀਕਰਾਂ ਨੂੰ ਤੁਰੰਤ ਹਟਾਉਣ ਦੇ ਹੁਕਮ ਵੀ ਦਿੱਤੇ ਨੇ। ਤਾਂ ਇਹ ਸਿਰਫ ਆਵਾਜ਼ ਦਾ ਮਸਲਾ ਨਹੀਂ ਰਿਹਾ।
ਇਹ ਅਧਿਕਾਰ ਖੇਤਰ ਦਾ ਬਣ ਗਿਆ।
ਬਿਲਕੁਲ, ਕਿ ਕੌਣ ਇੰਚਾਰਜ ਹੈ।
ਠੀਕ ਹੈ, ਇਹ ਤਾਂ ਇੱਕ ਗੱਲ ਹੋ ਗਈ। ਹੋਰ ਕੀ ਇਤਰਾਜ਼ ਸੀ?
ਦੂਜਾ ਵੱਡਾ ਇਤਰਾਜ਼ ਜਿਹੜਾ ਰਿਪੋਰਟ 'ਚ ਦੱਸਿਆ ਗਿਆ ਹੈ, ਉਹ ਹੈ ਸਰਕਾਰ ਵੱਲੋਂ ਜਾਰੀ ਕੀਤੀ ਗਈ ਪ੍ਰਚਾਰ ਸਮੱਗਰੀ ਬਾਰੇ।
ਅੱਛਾ, ਉਹਦੇ 'ਚ ਕੀ ਸੀ?
ਉਹਦੇ 'ਚ ਅੰਗਰੇਜ਼ੀ ਭਾਸ਼ਾ ਦੀ ਵਰਤੋਂ ਕੀਤੀ ਗਈ ਹੈ। ਜਥੇਦਾਰ ਸਾਹਿਬ ਨੇ ਇਸ ਤੇ ਮਤਲਬ ਅਫਸੋਸ ਜਤਾਇਆ।
ਅੰਗਰੇਜ਼ੀ ਦੀ ਵਰਤੋਂ ਤੇ?
ਹਾਂਜੀ, ਉਹਨਾਂ ਦਾ ਵਿਚਾਰ ਹੈ ਕਿ ਪੰਜਾਬ ਦੀ ਧਰਤੀ ਤੇ ਪੰਜਾਬ ਦੇ ਗੁਰੂ ਸਾਹਿਬਾਨ ਨਾਲ ਜੁੜੇ ਇਤਿਹਾਸਿਕ ਤੇ ਧਾਰਮਿਕ ਸਮਾਗਮਾਂ ਦੀ ਸਾਰੀ ਸਮੱਗਰੀ ਉਹ ਸਿਰਫ ਪੰਜਾਬੀ ਵਿੱਚ ਹੀ ਪ੍ਰਕਾਸ਼ਿਤ ਹੋਣੀ ਚਾਹੀਦੀ ਹੈ।
ਹੂੰ, ਇਹ ਵੀ ਇੱਕ ਅਹਿਮ ਨੁਕਤਾ ਹੈ, ਭਾਸ਼ਾਈ ਪਹਿਚਾਣ ਦਾ ਮੁੱਦਾ।
ਬਿਲਕੁਲ, ਤੇ ਸੱਭਿਆਚਾਰਕ ਸੰਵੇਦਨਸ਼ੀਲਤਾ ਦਾ ਵੀ, ਖਾਸ ਕਰਕੇ ਜਦੋਂ ਗੱਲ ਗੁਰੂ ਸਾਹਿਬਾਨ ਦੀ ਹੋਵੇ, ਜਿਨ੍ਹਾਂ ਨੇ ਤਾਂ ਹਮੇਸ਼ਾ ਸਥਾਨਕ ਬੋਲੀਆਂ ਨੂੰ ਮਹੱਤਵ ਦਿੱਤਾ।
ਹਾਂ, ਸਹੀ ਗੱਲ ਹੈ। ਤਾਂ ਇਹ ਦੋਨੋਂ ਗੱਲਾਂ, ਸਪੀਕਰ ਤੇ ਭਾਸ਼ਾ, ਇਹ ਦੱਸਦੀਆਂ ਨੇ ਕਿ ਵਿਰੋਧ ਸਿਰਫ ਵੱਖਰੇ ਸਮਾਗਮ ਦਾ ਨਹੀਂ, ਸਗੋਂ ਸਰਕਾਰ ਜਿਸ ਤਰੀਕੇ ਨਾਲ ਕਰ ਰਹੀ ਹੈ ਉਸ ਤੇ ਵੀ ਸਵਾਲ ਨੇ।
ਬਿਲਕੁਲ।
ਪਰ ਦੇਖੋ, ਇਸੇ ਦੌਰਾਨ ਨਾ ਰਿਪੋਰਟ 'ਚ ਇੱਕ ਹੋਰ ਮੋੜ ਦਾ ਜ਼ਿਕਰ ਵੀ ਹੈ।
ਅੱਛਾ।
ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ, ਉਹਨਾਂ ਨੇ ਪਹਿਲਾਂ ਤਾਂ ਜਥੇਦਾਰ ਸਾਹਿਬ ਨੂੰ ਸਰਕਾਰੀ ਸਮਾਰੋਹਾਂ 'ਚ ਆਉਣ ਦਾ ਸੱਦਾ ਭੇਜਿਆ।
ਹਾਂਜੀ। ਹੂੰ।
ਤੇ ਫਿਰ ਖਬਰ ਇਹ ਹੈ ਕਿ ਮੰਤਰੀ ਜੀ ਖੁਦ ਤਖਤ ਸ੍ਰੀ ਕੇਸਗੜ੍ਹ ਸਾਹਿਬ ਗਏ ਤੇ ਜਥੇਦਾਰ ਸਾਹਿਬ ਨਾਲ ਮੁਲਾਕਾਤ ਕੀਤੀ।
ਓ, ਮਿਲਣੀ ਵੀ ਹੋਈ।
ਹਾਂਜੀ, ਤੇ ਇਸ ਮਿਲਣੀ 'ਚ ਉਹਨਾਂ ਨੇ ਸਰਕਾਰੀ ਤਿਆਰੀਆਂ ਬਾਰੇ ਦੱਸਿਆ ਤੇ ਤੇਈ ਨਵੰਬਰ ਨੂੰ ਜਿਹੜਾ ਸਰਬ ਧਰਮ ਸੰਮੇਲਨ ਹੋਣਾ ਹੈ, ਉਹਦੇ ਲਈ ਸ਼ਾਮਿਲ ਹੋਣ ਦੀ ਬੇਨਤੀ ਵੀ ਕੀਤੀ।
ਹੂੰ।
ਇਸ ਮਿਲਣੀ ਦਾ ਕੀ ਮਤਲਬ ਕੱਢੀਏ? ਕੀ ਇਹ ਮਤਭੇਦ ਘਟਾਉਣ ਦੀ ਕੋਸ਼ਿਸ਼ ਹੈ ਸਰਕਾਰ ਵੱਲੋਂ?
ਦੇਖੋ, ਜੇ ਆਪਾਂ ਵੱਡੀ ਤਸਵੀਰ ਦੇਖੀਏ ਤਾਂ ਇਹ ਯਕੀਨਨ ਸਰਕਾਰ ਵੱਲੋਂ ਇੱਕ ਤਰ੍ਹਾਂ ਨਾਲ ਅ, ਪੁਲ ਬਣਾਉਣ ਦੀ ਕੋਸ਼ਿਸ਼ ਤਾਂ ਲੱਗਦੀ ਹੈ।
ਹਾਂ।
ਹੋ ਸਕਦਾ ਸਰਕਾਰ ਚਾਹੁੰਦੀ ਹੋਵੇ ਕਿ ਉਹਨਾਂ ਦੇ ਸਮਾਗਮਾਂ ਨੂੰ ਥੋੜੀ ਧਾਰਮਿਕ ਮਾਨਤਾ ਮਿਲੇ ਜਾਂ ਘੱਟੋ-ਘੱਟ ਜਿਹੜੀ ਜਥੇਦਾਰ ਸਾਹਿਬ ਦੀ ਨਾਰਾਜ਼ਗੀ ਹੈ, ਉਹ ਸਭ ਦੇ ਸਾਹਮਣੇ ਥੋੜੀ ਘੱਟ ਦਿਸੇ।
ਹਾਂ, ਇਹ ਹੋ ਸਕਦਾ ਹੈ।
ਪਰ ਇਸ ਮਿਲਣੀ ਦੇ ਬਾਵਜੂਦ ਵੀ ਜਿਹੜਾ ਜਥੇਦਾਰ ਸਾਹਿਬ ਦਾ ਸਟੈਂਡ ਰਿਪੋਰਟ 'ਚ ਦੱਸਿਆ ਗਿਆ ਹੈ, ਉਹ ਤਾਂ ਕਾਫੀ ਸਪਸ਼ਟ ਹੈ।
ਹੂੰ।
ਉਹਨਾਂ ਨੇ ਇਹ ਵੀ ਕਿਹਾ ਕਿ ਜੇ ਸਰਕਾਰ ਆਪਣੀ ਜ਼ਿੱਦ ਤੇ ਅੜੀ ਹੈ ਤਾਂ ਪੰਥ ਯਾਨੀ ਸਿੱਖ ਕੌਮ ਉਹ ਵੀ ਸ਼ਤਾਬਦੀ ਸਮਾਰੋਹ ਪੂਰੀ ਤਰ੍ਹਾਂ ਚੜ੍ਹਦੀ ਕਲਾ ਨਾਲ ਮਨਾਉਣ ਲਈ ਵਾਜਿਦ ਹੈ।
ਵਾਜਿਦ? ਮਤਲਬ ਪੂਰੀ ਤਰ੍ਹਾਂ ਦ੍ਰਿੜ ਹੈ?
ਹਾਂਜੀ, ਪੂਰਾ ਦ੍ਰਿੜ ਸੰਕਲਪ ਹੈ। ਇਸ ਤੋਂ ਇਲਾਵਾ ਰਿਪੋਰਟ ਇਹ ਵੀ ਦੱਸਦੀ ਹੈ ਕਿ ਜਥੇਦਾਰ ਸਾਹਿਬ ਨੇ ਸਰਕਾਰ ਦੀ ਕਾਰਗੁਜ਼ਾਰੀ ਤੇ ਵੀ ਸਵਾਲ ਚੁੱਕੇ ਨੇ।
ਅੱਛਾ।
ਕਿਹਾ ਕਿ ਜਿਹੜੇ ਜ਼ਰੂਰੀ ਵਿਕਾਸ ਦੇ ਕੰਮ ਸੀਗੇ ਸ਼ਤਾਬਦੀ ਤੋਂ ਪਹਿਲਾਂ ਹੋਣ ਵਾਲੇ, ਉਹਨਾਂ ਨੂੰ ਪੂਰਾ ਕਰਨ 'ਚ ਸਰਕਾਰ ਨਾਕਾਮ ਰਹੀ ਹੈ।
ਓਹੋ, ਤਾਂ ਫਿਰ ਤਾਂ ਤਲਖੀ ਕਾਫੀ ਹੈ। ਲੱਗਦਾ ਨਹੀਂ ਕਿ ਸਿਰਫ ਇੱਕ ਮੀਟਿੰਗ ਨਾਲ ਗੱਲ ਬਣ ਗਈ ਹੋਵੇ।
ਹਾਂ, ਮਸਲਾ ਗੰਭੀਰ ਲੱਗ ਰਿਹਾ ਹੈ।
ਇੱਕ ਪਾਸੇ ਤਾਂ ਇਹ ਖਿੱਚੋਤਾਣ ਚੱਲ ਰਹੀ ਹੈ ਜਿੱਥੇ ਅਧਿਕਾਰ, ਪ੍ਰਬੰਧ ਤੇ ਸ਼ਾਇਦ ਸਿਆਸਤ ਵੀ ਰਲ ਗਈ ਹੈ।
ਹੋ ਸਕਦਾ ਹੈ।
ਪਰ ਦੂਜੇ ਪਾਸੇ ਸ਼੍ਰੋਮਣੀ ਕਮੇਟੀ ਇੱਕ ਵੱਖਰੀ ਦਿਸ਼ਾ 'ਚ ਵੀ ਕੰਮ ਕਰ ਰਹੀ ਹੈ, ਜਿਹੜੀ ਕਿ ਇਤਿਹਾਸਿਕ ਸਬੰਧਾਂ ਨੂੰ ਮਜ਼ਬੂਤ ਕਰਨ ਵਾਲੀ ਗੱਲ ਹੈ।
ਹਾਂ।
ਰਿਪੋਰਟ ਦੱਸਦੀ ਹੈ ਕਿ S G P C ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਨੇ ਜੰਮੂ ਵਿੱਚ ਕਸ਼ਮੀਰੀ ਹਿੰਦੂ ਸਮਾਜ ਦੇ ਆਗੂਆਂ ਨਾਲ ਇੱਕ ਖਾਸ ਮੀਟਿੰਗ ਕੀਤੀ ਹੈ।
ਹਾਂਜੀ। ਹਾਂ, ਤੇ ਇਹ ਕਦਮ ਬਹੁਤ ਅਹਿਮ ਹੈ। ਇਹ ਸ਼ਤਾਬਦੀ ਦੇ ਅਸਲ ਸੰਦੇਸ਼ ਨਾਲ ਬਹੁਤ ਮੇਲ ਖਾਂਦਾ ਹੈ।
ਕਿਵੇਂ?
ਦੇਖੋ, ਜਿਵੇਂ ਆਪਾਂ ਸ਼ੁਰੂ 'ਚ ਗੱਲ ਕੀਤੀ ਸੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਦਾ ਜਿਹੜਾ ਤਤਕਾਲੀ ਕਾਰਨ ਸੀ, ਉਹ ਕਸ਼ਮੀਰੀ ਪੰਡਤਾਂ ਦੀ ਫਰਿਆਦ ਸੀ।
ਹਾਂਜੀ, ਬਿਲਕੁਲ।
ਐਡਵੋਕੇਟ ਧਾਮੀ ਨੇ ਇਸ ਮੀਟਿੰਗ 'ਚ ਇਸੇ ਇਤਿਹਾਸਿਕ ਸੱਚਾਈ ਤੇ ਜ਼ੋਰ ਦਿੱਤਾ ਕਿ ਗੁਰੂ ਤੇਗ ਬਹਾਦਰ ਨੇ ਕਸ਼ਮੀਰੀ ਪੰਡਤਾਂ ਦੀ ਬੇਨਤੀ ਤੇ ਹੀ ਮਨੁੱਖੀ ਹੱਕਾਂ ਦੀ ਰਾਖੀ ਲਈ ਕੁਰਬਾਨੀ ਦਿੱਤੀ ਸੀ।
ਹੂੰ।
ਇਸ ਯਾਦ ਨੂੰ ਤਾਜ਼ਾ ਕਰਨਾ ਸਿਰਫ ਇਤਿਹਾਸ ਪੜ੍ਹਨਾ ਨਹੀਂ ਹੈ।
ਨਹੀਂ।
ਇਹ ਅੱਜ ਦੇ ਸਮੇਂ ਵਿੱਚ ਉਹ ਸਾਂਝ ਨੂੰ, ਗੁਰੂ ਸਾਹਿਬ ਦੇ ਸਰਬੱਤ ਦੇ ਭਲੇ ਵਾਲੇ ਸਿਧਾਂਤ ਨੂੰ ਦੁਬਾਰਾ ਉਜਾਗਰ ਕਰਨਾ ਹੈ।
ਤਾਂ ਇਹ ਸਿਰਫ ਇੱਕ ਰਸਮੀ ਜਿਹੀ ਮੀਟਿੰਗ ਸੀ ਜਾਂ ਇਹਦਾ ਕੋਈ ਠੋਸ ਨਤੀਜਾ ਵੀ ਨਿਕਲਿਆ? ਮਤਲਬ ਕਸ਼ਮੀਰੀ ਭਾਈਚਾਰੇ ਨੂੰ ਸਮਾਗਮਾਂ 'ਚ ਸ਼ਾਮਿਲ ਕਰਨ ਦੀ ਕੋਈ ਗੱਲ ਹੋਈ?
ਹਾਂ, ਬਿਲਕੁਲ। ਇਹ ਸਿਰਫ ਗੱਲਬਾਤ ਨਹੀਂ ਸੀ। ਇਹਦਾ ਮਕਸਦ ਹੀ ਇਹ ਸੀ ਕਿ ਕਸ਼ਮੀਰੀ ਪੰਡਿਤ ਭਾਈਚਾਰੇ ਨੂੰ ਸ਼ਤਾਬਦੀ ਸਮਾਗਮਾਂ ਦਾ ਇੱਕ ਅਹਿਮ ਹਿੱਸਾ ਬਣਾਇਆ ਜਾਵੇ।
ਅੱਛਾ।
ਰਿਪੋਰਟ ਦੱਸਦੀ ਹੈ ਕਿ ਸ਼੍ਰੋਮਣੀ ਕਮੇਟੀ ਨੇ ਪੰਦਰਾਂ ਨਵੰਬਰ ਨੂੰ ਗੁਰਦੁਆਰਾ ਸਾਹਿਬ ਮਟਨ ਕਸ਼ਮੀਰ ਤੋਂ ਇੱਕ ਵਿਸ਼ੇਸ਼ ਨਗਰ ਕੀਰਤਨ ਸਜਾਉਣ ਦੀ ਯੋਜਨਾ ਬਣਾਈ ਹੈ।
ਗੁਰਦੁਆਰਾ ਮਟਨ ਸਾਹਿਬ ਤੋਂ? ਉਹ ਤਾਂ ਇਤਿਹਾਸਿਕ ਜਗ੍ਹਾ ਹੈ।
ਬਿਲਕੁਲ। ਤੇ ਇਸ ਮੀਟਿੰਗ ਵਿੱਚ, ਇਸ ਨਗਰ ਕੀਰਤਨ 'ਚ ਤੇ ਫਿਰ ਅਨੰਦਪੁਰ ਸਾਹਿਬ ਦੇ ਮੁੱਖ ਸਮਾਗਮਾਂ 'ਚ ਹਿੰਦੂ ਸਮਾਜ ਦੇ ਆਗੂਆਂ ਤੇ ਖਾਸ ਕਰਕੇ ਕਸ਼ਮੀਰ ਦੇ ਪੰਡਿਤਾਂ ਦੀ ਸ਼ਮੂਲੀਅਤ ਨੂੰ ਯਕੀਨੀ ਬਣਾਉਣ ਤੇ ਜ਼ੋਰ ਦਿੱਤਾ ਗਿਆ।
ਇਹ ਤਾਂ ਬਹੁਤ ਵਧੀਆ ਗੱਲ ਹੈ।
ਹਾਂ, ਇਸ ਪਹੁੰਚ ਦਾ ਮਹੱਤਵ ਇਹੀ ਹੈ ਕਿ ਇਹ ਸ਼ਤਾਬਦੀ ਨੂੰ ਸਿਰਫ ਸਿੱਖ ਭਾਈਚਾਰੇ ਤੱਕ ਨਹੀਂ ਰੱਖਦੀ।
ਸਹੀ।
ਇਹਦੇ ਵਿਸ਼ਵਵਿਆਪੀ ਤੇ ਮਾਨਵਤਾਵਾਦੀ ਪਹਿਲੂ ਨੂੰ ਉਭਾਰਦੀ ਹੈ, ਜਿਸ ਨਾਲ ਗੁਰੂ ਸਾਹਿਬ ਦੀ ਕੁਰਬਾਨੀ ਦਾ ਅਸਲ ਸੰਦੇਸ਼ ਜੁੜਿਆ ਹੋਇਆ ਹੈ।
ਵਾਕਈ ਇਹ ਸ਼ਲਾਘਾਯੋਗ ਕਦਮ ਹੈ, ਇਤਿਹਾਸ ਦੀਆਂ ਜਿਹੜੀਆਂ ਤੰਦਾਂ ਨੇ ਉਹਨਾਂ ਨੂੰ ਮਜ਼ਬੂਤ ਕਰਦਾ ਹੈ। ਅੱਛਾ, ਇਤਿਹਾਸਿਕ ਸਬੰਧਾਂ ਦੀ ਗੱਲ ਤੁਰੀ ਹੈ ਤਾਂ ਰਿਪੋਰਟ 'ਚ ਇੱਕ ਹੋਰ ਦਿਲਚਸਪ ਇਤਿਹਾਸਿਕ ਕੜੀ ਦਾ ਜ਼ਿਕਰ ਵੀ ਆਇਆ।
ਹਾਂ।
ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਨੇ ਆਪਣੇ ਪਾਕਿਸਤਾਨ ਦੌਰੇ ਵੇਲੇ ਲਾਹੌਰ ਦੇ ਮਸ਼ਹੂਰ ਨੈਸ਼ਨਲ ਕਾਲਜ ਆਫ ਆਰਟਸ, ਯਾਨੀ N C A, ਉੱਥੇ ਇੱਕ ਪ੍ਰਦਰਸ਼ਨੀ ਦੇਖਣ ਦਾ ਜ਼ਿਕਰ ਕੀਤਾ।
ਹਾਂਜੀ। ਅੱਛਾ, ਐਨ ਸੀ ਏ ਲਾਹੌਰ?
ਹਾਂਜੀ, ਇਹ ਗੱਲ ਇੱਥੇ ਸ਼ਤਾਬਦੀ ਦੇ ਸੰਦਰਭ 'ਚ ਕਿਵੇਂ ਆ ਗਈ?
ਦੇਖੋ, ਇਹ ਜ਼ਿਕਰ ਐਵੇਂ ਨਹੀਂ ਹੈ, ਇਹਦੇ ਵੀ ਡੂੰਘੇ ਅਰਥ ਨੇ।
ਕੀ?
ਜਥੇਦਾਰ ਸਾਹਿਬ ਨੇ ਦੱਸਿਆ ਕਿ ਇਹ ਕਾਲਜ ਭਾਵੇਂ ਅੱਜ ਪਾਕਿਸਤਾਨ 'ਚ ਹੈ, ਪਰ ਇਹ ਅਸਲ ਵਿੱਚ ਪੰਜਾਬ ਦੀ ਸਾਂਝੀ ਵਿਰਾਸਤ ਦਾ ਇੱਕ ਬਹੁਤ ਸ਼ਾਨਦਾਰ ਨਮੂਨਾ ਹੈ।
ਹੂੰ।
ਉਹਨਾਂ ਨੇ ਖਾਸ ਤੌਰ ਤੇ ਦੱਸਿਆ ਕਿ ਇਸ ਕਾਲਜ ਦੀ ਜਿਹੜੀ ਖੂਬਸੂਰਤ ਇਮਾਰਤ ਹੈ ਨਾ, ਉਹਦਾ ਨਕਸ਼ਾ ਭਾਈ ਰਾਮ ਸਿੰਘ ਜੀ ਨੇ ਤਿਆਰ ਕੀਤਾ ਸੀ।
ਹਾਂਜੀ। ਓ, ਭਾਈ ਰਾਮ ਸਿੰਘ, ਜਿਹੜੇ ਮਹਾਨ ਆਰਕੀਟੈਕਟ ਸੀ।
ਬਿਲਕੁਲ ਉਹੀ। ਤੇ ਭਾਈ ਰਾਮ ਸਿੰਘ ਸਿਰਫ ਆਰਕੀਟੈਕਟ ਹੀ ਨਹੀਂ ਸੀ, ਉਹ ਕਈ ਸਾਲ ਇਸੇ ਕਾਲਜ ਦੇ ਪ੍ਰਿੰਸੀਪਲ ਵੀ ਰਹੇ ਨੇ।
ਅੱਛਾ, ਇਹ ਤਾਂ ਬਹੁਤ ਵੱਡੀ ਗੱਲ ਹੈ।
ਮੈਂ ਸੁਣਿਆ ਸੀ ਭਾਈ ਰਾਮ ਸਿੰਘ ਨੇ ਖਾਲਸਾ ਕਾਲਜ ਅੰਮ੍ਰਿਤਸਰ ਦਾ ਡਿਜ਼ਾਈਨ ਵੀ ਬਣਾਇਆ ਸੀ।
ਹਾਂਜੀ, ਬਿਲਕੁਲ। ਉਹਨਾਂ ਦਾ ਕੰਮ ਤਾਂ ਲਾਹੌਰ, ਅੰਮ੍ਰਿਤਸਰ, ਸ਼ਿਮਲਾ, ਈਵਨ ਇੰਗਲੈਂਡ ਤੱਕ ਫੈਲਿਆ ਹੋਇਆ ਹੈ।
ਕਮਾਲ ਹੈ। ਪਰ ਇਸ ਜ਼ਿਕਰ ਦਾ ਸ਼ਤਾਬਦੀ ਨਾਲ ਕੀ ਸਬੰਧ?
ਸਬੰਧ ਇਹ ਹੈ ਕਿ ਇਹ ਸਾਨੂੰ ਯਾਦ ਕਰਾਉਂਦਾ ਹੈ ਕਿ ਭਾਵੇਂ ਸਿਆਸੀ ਵੰਡ ਹੋ ਗਈ, ਪਰ ਪੰਜਾਬ ਦੀ ਕਲਾ, ਪੰਜਾਬ ਦਾ ਸੱਭਿਆਚਾਰ, ਇਤਿਹਾਸ, ਉਹਦੀਆਂ ਜੜ੍ਹਾਂ ਸਾਂਝੀਆਂ ਨੇ।
ਹਾਂਜੀ। ਬਿਲਕੁਲ।
ਐਨ ਸੀ ਏ ਵਰਗੀਆਂ ਸੰਸਥਾਵਾਂ ਇਸ ਸਾਂਝੀ ਵਿਰਾਸਤ ਦੀਆਂ ਜਿਉਂਦੀਆਂ ਜਾਗਦੀਆਂ ਮਿਸਾਲਾਂ ਨੇ।
ਹੂੰ।
ਤੇ ਜਦੋਂ ਅਸੀਂ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਯਾਦ ਕਰ ਰਹੇ ਹਾਂ, ਜਿਹੜੀ ਕਿ ਮਨੁੱਖਤਾ ਦੀ ਸਾਂਝ ਲਈ ਸੀ, ਤਾਂ ਇਸ ਤਰ੍ਹਾਂ ਦੀ ਸਾਂਝੀ ਵਿਰਾਸਤ ਦਾ ਜ਼ਿਕਰ ਕਰਨਾ ਇਹ ਸਰਹੱਦਾਂ ਤੋਂ ਪਾਰ ਜਾਂਦੇ ਸੱਭਿਆਚਾਰਕ ਪੁਲਾਂ ਵੱਲ ਇਸ਼ਾਰਾ ਕਰਦਾ ਹੈ।
ਹਾਂਜੀ। ਸਹੀ ਗੱਲ ਹੈ।
ਇਹ ਯਾਦ ਕਰਾਉਂਦਾ ਹੈ ਕਿ ਵਿਰਾਸਤ ਸਿਰਫ ਧਾਰਮਿਕ ਨਹੀਂ ਹੁੰਦੀ, ਕਲਾਤਮਕ, ਸੱਭਿਆਚਾਰਕ ਵੀ ਹੁੰਦੀ ਹੈ ਤੇ ਉਹ ਸਾਨੂੰ ਜੋੜਦੀ ਹੈ।
ਹਾਂ। ਬਹੁਤ ਖੂਬ। ਤਾਂ ਸ਼ਤਾਬਦੀ ਦੇ ਆਲੇ ਦੁਆਲੇ ਇਹ ਸਭ ਚੱਲ ਰਿਹਾ ਹੈ: ਧਾਰਮਿਕ ਸਮਾਗਮ, ਸਰਕਾਰ ਨਾਲ ਮਤਭੇਦ, ਇਤਿਹਾਸ ਨੂੰ ਜੋੜਨ ਦੀਆਂ ਕੋਸ਼ਿਸ਼ਾਂ, ਸਾਂਝੀ ਵਿਰਾਸਤ ਦੀ ਯਾਦ।
ਹਾਂਜੀ।
ਇਸੇ ਮਾਹੌਲ 'ਚ ਰਿਪੋਰਟ ਨੇ ਪੰਥਕ ਹਲਕਿਆਂ ਨਾਲ ਜੁੜੀਆਂ ਕੁਝ ਹੋਰ ਤਾਜ਼ਾ ਘਟਨਾਵਾਂ ਦਾ ਵੀ ਜ਼ਿਕਰ ਕੀਤਾ ਹੈ।
ਅੱਛਾ।
ਭਾਵੇਂ ਉਹ ਸਿੱਧਾ ਸ਼ਤਾਬਦੀ ਨਾਲ ਨਹੀਂ ਜੁੜੀਆਂ, ਪਰ ਭਾਈਚਾਰੇ ਲਈ ਅਹਿਮ ਨੇ। ਖਾਸ ਤੌਰ ਤੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਭਰਾਤਾ ਜੀ ਕੈਪਟਨ ਹਰਚਰਨ ਸਿੰਘ ਰੋਡੇ।
ਹਾਂ, ਉਹਨਾਂ ਦਾ ਪਿੱਛੇ ਜਿਹੇ ਦੇਹਾਂਤ ਹੋਇਆ ਸੀ।
ਹਾਂਜੀ, ਉਹ ਹੁਣੇ ਜਿਹੇ ਅਕਾਲ ਚਲਾਣਾ ਕਰ ਗਏ ਸੀ। ਉਹਨਾਂ ਨਿਮਿਤ ਜਿਹੜਾ ਸ਼੍ਰੀ ਸਹਿਜ ਪਾਠ ਰੱਖਿਆ ਸੀ, ਉਹਦੇ ਭੋਗ ਦੀ ਖਬਰ ਹੈ।
ਹਾਂ, ਰਿਪੋਰਟ ਮੁਤਾਬਿਕ ਇਹ ਸਮਾਗਮ ਉਹਨਾਂ ਦੇ ਪਿੰਡ ਰੋਡੇ, ਜ਼ਿਲ੍ਹਾ ਮੋਗਾ 'ਚ ਗੁਰਦੁਆਰਾ ਸੰਤ ਖਾਲਸਾ ਵਿਖੇ ਹੋਇਆ ਤੇ ਉੱਥੇ ਕਈ ਜਾਣੀਆਂ ਪਛਾਣੀਆਂ ਧਾਰਮਿਕ ਸ਼ਖਸੀਅਤਾਂ ਵੀ ਪਹੁੰਚੀਆਂ ਸੀ।
ਹੂੰ। ਕੌਣ-ਕੌਣ?
ਰਿਪੋਰਟ 'ਚ ਜ਼ਿਕਰ ਹੈ ਗਿਆਨੀ ਕਾਰਜ ਸਿੰਘ ਜੀ ਦਾ, ਜਿਹੜੇ ਸ਼੍ਰੀ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਨੇ, ਉਹਨਾਂ ਨੇ ਕੀਰਤਨ ਕੀਤਾ।
ਅੱਛਾ।
ਤੇ ਨਾਲ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਸਿੰਘ ਸਾਹਿਬ ਭਾਈ ਜਸਬੀਰ ਸਿੰਘ ਰੋਡੇ, ਜਿਹੜੇ ਕਿ ਕੈਪਟਨ ਹਰਚਰਨ ਸਿੰਘ ਰੋਡੇ ਦੇ ਭਤੀਜੇ ਵੀ ਨੇ।
ਹਾਂਜੀ। ਹਾਂ, ਉਹਨਾਂ ਦੇ ਭਤੀਜੇ ਨੇ।
ਉਹਨਾਂ ਨੇ ਕਥਾ ਰਾਹੀਂ ਵਿਚਾਰ ਸਾਂਝੇ ਕੀਤੇ। ਦੇਖੋ, ਕੈਪਟਨ ਹਰਚਰਨ ਸਿੰਘ ਰੋਡੇ ਦਾ ਪਰਿਵਾਰ ਪਿਛਲੇ ਕਈ ਦਹਾਕਿਆਂ ਤੋਂ ਸਿੱਖ ਸਿਆਸਤ ਤੇ ਧਾਰਮਿਕ ਮਾਮਲਿਆਂ 'ਚ ਚਰਚਾ 'ਚ ਰਿਹਾ ਹੈ।
ਹਾਂ, ਬਿਲਕੁਲ।
ਇਸ ਲਈ ਇਸ ਸਮਾਗਮ ਦਾ ਜ਼ਿਕਰ ਵੀ ਸਮਕਾਲੀ ਪੰਥਕ ਮਾਹੌਲ 'ਚ ਮਹੱਤਵ ਰੱਖਦਾ ਹੈ।
ਇਸੇ ਸਮਾਗਮ ਦੇ ਸਬੰਧ 'ਚ ਰਿਪੋਰਟ 'ਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਇੱਕੋ ਹੋਰ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਭਾਸ਼ਣ ਦਾ ਵੀ ਜ਼ਿਕਰ ਆਇਆ।
ਹਾਂ, ਆਇਆ ਹੈ।
ਉਹਨਾਂ ਨੇ ਕੀ ਕਿਹਾ?
ਰਿਪੋਰਟ ਦੇ ਮੁਤਾਬਿਕ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਸ਼ਰਧਾਂਜਲੀ ਦਿੰਦੇ ਹੋਏ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦਾ ਜ਼ਿਕਰ ਕੀਤਾ।
ਅੱਛਾ।
ਉਹਨਾਂ ਦੇ ਸ਼ਬਦ ਸਨ ਕਿ ਸੰਤ ਭਿੰਡਰਾਂਵਾਲਿਆਂ ਨੇ ਸਿੱਖ ਕੌਮ ਲਈ ਬੇਅੰਤ ਦਰਦ ਝੱਲਿਆ।
ਹੂੰ।
ਦੇਖੋ, ਅਸੀਂ ਇੱਥੇ ਸਿਰਫ ਉਹੀ ਦੱਸ ਰਹੇ ਹਾਂ ਜੋ ਰਿਪੋਰਟ 'ਚ ਕਿਹਾ ਗਿਆ ਹੈ, ਬਿਨਾਂ ਕਿਸੇ ਪੱਖ ਜਾਂ ਵਿਰੋਧ ਦੇ।
ਹਾਂਜੀ, ਬਿਲਕੁਲ, ਨਿਰਪੱਖਤਾ ਜ਼ਰੂਰੀ ਹੈ।
ਹਾਂ, ਇਸ ਤਰ੍ਹਾਂ ਦੇ ਬਿਆਨ ਅਕਸਰ ਅੱਜ ਦੇ ਸਿੱਖ ਭਾਈਚਾਰੇ ਅੰਦਰ ਜਿਹੜੀਆਂ ਵੱਖ-ਵੱਖ ਵਿਚਾਰਧਾਰਾਵਾਂ ਨੇ ਜਾਂ ਇਤਿਹਾਸਿਕ ਸ਼ਖਸੀਅਤਾਂ ਦੀ ਵਿਆਖਿਆ ਹੈ, ਉਸ ਨੂੰ ਦਰਸਾਉਂਦੇ ਨੇ।
ਹੂੰ।
ਤੇ ਇਹਨਾਂ ਘਟਨਾਵਾਂ ਦਾ ਸ਼ਤਾਬਦੀ ਦੇ ਨਾਲ ਜ਼ਿਕਰ ਆਉਣਾ ਸ਼ਾਇਦ ਇਹ ਵੀ ਦੱਸਦਾ ਹੈ ਕਿ ਭਾਈਚਾਰੇ ਲਈ ਇਤਿਹਾਸ ਦੇ ਅਲੱਗ-ਅਲੱਗ ਪੰਨੇ ਤੇ ਉਹਨਾਂ ਨਾਲ ਜੁੜੀਆਂ ਯਾਦਾਂ ਉਹ ਸਭ ਇੱਕੋ ਵੇਲੇ ਚੱਲਦੀਆਂ ਰਹਿੰਦੀਆਂ ਨੇ।
ਹਾਂ, ਸਹੀ ਗੱਲ ਹੈ।
ਤਾਂ ਕੁੱਲ ਮਿਲਾ ਕੇ ਅਸੀਂ ਦੇਖਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਇਹ ਸ਼ਹੀਦੀ ਸ਼ਤਾਬਦੀ, ਇਹ ਸਿਰਫ ਇੱਕ ਧਾਰਮਿਕ ਸਮਾਗਮ ਨਹੀਂ।
ਬਿਲਕੁਲ ਨਹੀਂ।
ਇਹ ਤਾਂ ਇੱਕ ਬਹੁਤ ਪਰਤਾਂ ਵਾਲਾ ਵਰਤਾਰਾ ਹੈ। ਇਹਦੇ 'ਚ ਧਾਰਮਿਕ ਸੰਸਥਾਵਾਂ ਦਾ ਰੋਲ ਹੈ, ਸਰਕਾਰ ਨਾਲ ਉਹਨਾਂ ਦੇ ਰਿਸ਼ਤੇ ਨੇ, ਇਤਿਹਾਸ ਨੂੰ ਕਿਵੇਂ ਯਾਦ ਕਰਨਾ, ਕਿਵੇਂ ਉਹਦੀ ਵਿਆਖਿਆ ਕਰਨੀ, ਉਹ ਤਰੀਕੇ ਨੇ, ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਦੀਆਂ ਕੋਸ਼ਿਸ਼ਾਂ ਨੇ ਤੇ ਨਾਲ ਹੀ ਅਜੋਕੇ ਪੰਥਕ ਮੁੱਦੇ ਵੀ ਜੁੜੇ ਹੋਏ ਨੇ।
ਹਾਂਜੀ। ਹੂੰ ਸਭ ਕੁਝ ਰਲਿਆ ਮਿਲਿਆ।
ਹਾਂ, ਤਾਂ ਫਿਰ ਇਸ ਸਭ ਦਾ ਕੀ ਮਤਲਬ ਕੱਢਿਆ ਜਾਵੇ? ਕੀ ਸਾਰ ਨਿਕਲਦਾ ਇਸ ਸਭ ਦਾ?
ਦੇਖੋ, ਮੇਰੇ ਖਿਆਲ 'ਚ ਇਹ ਸਾਰੀਆਂ ਘਟਨਾਵਾਂ ਮਿਲ ਕੇ ਨਾ ਅੱਜ ਦੇ ਪੰਜਾਬ ਦੀ ਤੇ ਸਿੱਖ ਭਾਈਚਾਰੇ ਦੀ ਇੱਕ ਕਾਫੀ ਗੁੰਝਲਦਾਰ ਤਸਵੀਰ ਪੇਸ਼ ਕਰਦੀਆਂ ਨੇ।
ਹੂੰ ਹੂੰ
ਇੱਕ ਪਾਸੇ ਤਾਂ ਗੁਰੂ ਸਾਹਿਬ ਦੀ ਵਿਰਾਸਤ ਨੂੰ ਮਨਾਉਣ ਲਈ ਬਹੁਤ ਡੂੰਘੀ ਸ਼ਰਧਾ ਹੈ, ਉਤਸ਼ਾਹ ਹੈ।
ਬਿਲਕੁਲ ਹੈ।
ਪਰ ਦੂਜੇ ਪਾਸੇ ਇਸ ਨੂੰ ਮਨਾਉਣ ਦੇ ਤਰੀਕੇ ਨੂੰ ਲੈ ਕੇ, ਅਧਿਕਾਰ ਖੇਤਰ ਨੂੰ ਲੈ ਕੇ, ਪਹੁੰਚ ਨੂੰ ਲੈ ਕੇ ਇੱਕ ਟਕਰਾਓ ਵੀ ਹੈ, ਖਾਸ ਕਰਕੇ ਸ਼੍ਰੋਮਣੀ ਕਮੇਟੀ ਤੇ ਸਰਕਾਰ ਵਿਚਕਾਰ।
ਹਾਂ, ਉਹ ਤਾਂ ਸਾਫ਼ ਦਿਸ ਰਿਹਾ ਹੈ।
ਤੇ ਇਹ ਟਕਰਾਅ ਸਿਰਫ ਪ੍ਰਬੰਧ ਦਾ ਨਹੀਂ ਹੈ, ਇਹ ਸ਼ਾਇਦ ਇਸ ਗੱਲ ਦਾ ਵੀ ਪ੍ਰਤੀਕ ਹੈ ਕਿ ਧਾਰਮਿਕ ਮਾਮਲਿਆਂ 'ਚ ਕਿਸ ਦੀ ਆਵਾਜ਼, ਕਿਸ ਦੀ ਪਹੁੰਚ ਜ਼ਿਆਦਾ ਭਾਰੂ ਹੋਵੇਗੀ।
ਹਾਂ, ਇਹ ਵੀ ਇੱਕ ਪਹਿਲੂ ਹੈ।
ਇਸ ਦੇ ਨਾਲ ਹੀ ਜਿਵੇਂ ਕਸ਼ਮੀਰੀ ਪੰਡਿਤਾਂ ਤੱਕ ਪਹੁੰਚ ਕੀਤੀ ਗਈ ਜਾਂ ਐਨ ਸੀ ਏ ਵਰਗੀ ਸਾਂਝੀ ਵਿਰਾਸਤ ਦਾ ਜ਼ਿਕਰ ਹੋਇਆ।
ਹਾਂਜੀ।
ਇਹ ਦੱਸਦਾ ਹੈ ਕਿ ਇਤਿਹਾਸ ਤੇ ਵਿਰਾਸਤ ਦੀ ਵਰਤੋਂ ਪੁਲ ਬਣਾਉਣ ਲਈ ਵੀ ਹੋ ਰਹੀ ਹੈ।
ਹੂੰ
ਤੇ ਅਖੀਰ 'ਚ ਜਿਹੜੀਆਂ ਹੋਰ ਪੰਥਕ ਘਟਨਾਵਾਂ ਦਾ ਜ਼ਿਕਰ ਆਇਆ, ਉਹ ਯਾਦ ਕਰਾਉਂਦੀਆਂ ਨੇ ਕਿ ਭਾਈਚਾਰਾ ਕਈ ਮੁੱਦਿਆਂ ਨਾਲ ਇੱਕੋ ਵੇਲੇ ਜੂਝ ਰਿਹਾ ਹੁੰਦਾ ਹੈ।
ਹਾਂ।
ਇਸ ਲਈ ਇੱਕ ਤਰ੍ਹਾਂ ਨਾਲ ਇਹ ਸ਼ਤਾਬਦੀ ਵਰਤਮਾਨ ਦੇ ਕਈ ਸਵਾਲਾਂ ਤੇ ਚੁਣੌਤੀਆਂ ਦਾ ਸ਼ੀਸ਼ਾ ਵੀ ਬਣ ਗਈ ਹੈ।
ਵਾਹ, ਬਹੁਤ ਸਹੀ ਵਿਸ਼ਲੇਸ਼ਣ ਕੀਤਾ ਤੁਸਾਂ, ਸਾਰੀਆਂ ਗੱਲਾਂ ਨੂੰ ਜੋੜ ਦਿੱਤਾ। ਅੱਛਾ, ਇਹ ਸਭ ਸੁਣਨ ਤੋਂ ਬਾਅਦ ਨਾ ਸੁਣਨ ਵਾਲਿਆਂ ਲਈ ਇੱਕ ਸੋਚਣ ਵਾਲਾ ਨੁਕਤਾ ਛੱਡ ਜਾਂਦੇ ਆ, ਜਿਹੜਾ ਸਿੱਧਾ ਆਪਣੀ ਅੱਜ ਦੀ ਗੱਲਬਾਤ ਤੇ ਰਿਪੋਰਟ ਦੀ ਜਾਣਕਾਰੀ ਤੋਂ ਹੀ ਨਿਕਲਦਾ ਹੈ, ਕਿ ਜਦੋਂ ਕਿਸੇ ਐਨੀ ਵੱਡੀ ਇਤਿਹਾਸਿਕ ਘਟਨਾ ਜਾਂ ਸ਼ਖਸੀਅਤ ਨੂੰ ਯਾਦ ਕੀਤਾ ਜਾਂਦਾ ਹੈ, ਖਾਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਵਰਗੀ ਸ਼ਖਸੀਅਤ ਜਿਨ੍ਹਾਂ ਦਾ ਸੰਦੇਸ਼ ਹੀ ਸਰਬ ਸਾਂਝਾ ਸੀ, ਤਾਂ ਜਦੋਂ ਵੱਖ-ਵੱਖ ਸੰਸਥਾਵਾਂ, ਭਾਵੇਂ ਧਾਰਮਿਕ ਹੋਣ ਭਾਵੇਂ ਸਰਕਾਰੀ, ਉਹ ਵੱਖ-ਵੱਖ ਤਰੀਕੇ ਅਪਣਾਉਂਦੀਆਂ ਨੇ, ਵੱਖ-ਵੱਖ ਸਮਾਗਮ ਕਰਦੀਆਂ ਨੇ, ਤਾਂ ਇਹਦਾ ਕੀ ਅਸਰ ਹੁੰਦਾ ਹੈ?
ਹਾਂ, ਜ਼ਰੂਰ। ਹੂੰ ਬਿਲਕੁਲ। ਹੂੰ ਇਹ ਸੋਚਣ ਵਾਲੀ ਗੱਲ ਹੈ।
ਕੀ ਇਸ ਨਾਲ ਅਸਲ ਸੰਦੇਸ਼ ਹੋਰ ਫੈਲਦਾ ਹੈ ਜਾਂ ਕਿਤੇ ਨਾ ਕਿਤੇ ਵੰਡਿਆ ਜਾਂਦਾ ਹੈ, ਜਾਂ ਸ਼ਾਇਦ ਦੋਵੇਂ ਗੱਲਾਂ ਹੁੰਦੀਆਂ ਨੇ?
ਹੂੰ। ਹਾਂ, ਇਸ ਦੇ ਕਈ ਪਹਿਲੂ ਹੋ ਸਕਦੇ ਨੇ।
ਇਸ ਬਾਰੇ ਸੋਚਿਆ ਜਾ ਸਕਦਾ ਹੈ। ਚੰਗਾ ਜੀ, ਅਗਲੀ ਵਾਰੀ ਫਿਰ ਮਿਲਾਂਗੇ ਇੱਕ ਨਵੇਂ ਵਿਸ਼ੇ ਤੇ ਇਸੇ ਤਰ੍ਹਾਂ ਗਹਿਰਾਈ ਨਾਲ ਗੱਲਬਾਤ ਕਰਨ ਲਈ।
ਜ਼ਰੂਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।